ਮੈਂ ਤੁਹਾਡੇ ਨਾਲ ਅੱਜ ਜਿਹੜੀ ਕੱਲ੍ਹ ਉੱਥੇ ਗੱਲਾਂ ਹੋਈਆਂ ਨੇ, ਤੁਸੀਂ ਸਾਰਿਆਂ ਨੇ ਇੰਟਰਵਿਊ ਦੇਖੀ ਹੋਣੀ ਹੈ ਕਿ ਜਿਹਦੇ ਵਿੱਚ ਇੱਕ ਲਿਖੀ ਹੋਈ ਸਕ੍ਰਿਪਟ ਦੇ ਮੁਤਾਬਕ, ਇੱਕ ਲਿਖੇ ਹੋਏ ਡਰਾਮੇ ਦੇ ਮੁਤਾਬਕ, ਇੱਕ ਲਿਖੀ ਹੋਈ ਵਾਰਤਕ ਦੇ ਮੁਤਾਬਕ ਵੀ ਸਵਾਲ ਕਿਹੜਾ ਹੋਊ, ਅੱਗੋਂ ਜਵਾਬ ਕਿਹੜਾ ਹੋਊ, ਹਾਂਜੀ, ਉਹ ਜਿਹੜਾ ਸਾਰਾ ਕੁਝ ਮੈਨੇਜ ਸੀ ਪਹਿਲੋਂ ਹੀ। ਤੇ ਉਹਦੇ ਵਿੱਚ ਜਿਸ ਤਰ੍ਹਾਂ ਦੇ ਉਹਨੇ ਸਵਾਲ ਹੋਏ, ਜਿਸ ਤਰ੍ਹਾਂ ਦੇ ਉਹਨੇ ਜਵਾਬ ਦਿੱਤੇ, ਉਹਨੇ ਇਹ ਸ਼ੋਅ ਕੀਤਾ ਕਿ ਜਿਹੜੀ ਮਾਫੀ ਵਾਲੀ ਗੱਲ ਹੈ ਸਰਸੇ ਸਾਧ ਵਾਲੀ, ਇਹ ਦੋ ਹਜ਼ਾਰ ਪੰਦਰਾਂ 'ਚ ਸ਼ੁਰੂ ਹੋਈ, ਜਦੋਂ ਐਮ ਐਸ ਜੀ ਟੂ ਫਿਲਮ ਸੀ, ਉਹਨੂੰ ਰਿਲੀਜ਼ ਕਰਾਉਣ ਵਾਸਤੇ ਅਸੀਂ ਸਰਦਾਰ sukhbir singh badal ਕੋਲੇ ਗਏ ਤੇ ਸਰਦਾਰ sukhbir singh badal ਨੂੰ ਕਿਹਾ ਜੀ ਸਾਡੀ ਇਹ ਫਿਲਮ ਰਿਲੀਜ਼ ਕਰਾ ਦਿਓ। ਤੇ ਉਹਨਾਂ ਨੇ ਕਿਹਾ ਕਿ ਮਾਫੀ ਮੰਗੋ ਪਹਿਲੋਂ, ਫਿਰ ਉਹਨਾਂ ਕਿਹਾ ਕਿ ਅਰਜੀ ਲਿਖੋ। ਹੁਣ ਮੋਟੀ ਜਿਹੀ ਗੱਲ ਹੈ ਕਿ ਉਹ ਕਹਿੰਦੇ ਕਿਉਂਕਿ ਅਸੀਂ ਇਹਨਾਂ ਦੀ ਮਦਦ ਕਰਦੇ ਰਹੇ ਸੀ, ਅਸੀਂ ਇਹਨਾਂ ਦੀ ਦੋ ਹਜ਼ਾਰ ਨੌ 'ਚ ਵੀ ਕੀਤੀ ਜੀ, ਬਾਰਾਂ 'ਚ ਵੀ ਕੀਤੀ ਜੀ, ਚੌਦਾਂ 'ਚ ਵੀ ਕੀਤੀ ਜੀ। ਹਾਂਜੀ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ, ਜੇ ਨੌ 'ਚ ਵੀ ਕੀਤੀ, ਬਾਰਾਂ 'ਚ ਵੀ ਕੀਤੀ, ਚੌਦਾਂ 'ਚ ਵੀ ਕੀਤੀ, ਤੇ ਫਿਰ ਤੁਹਾਡੀ ਐਮ ਐਸ ਜੀ ਵਨ ਕਿਉਂ ਰੋਕੀ? ਫਿਰ ਐਮ ਐਸ ਜੀ ਵਨ ਕਿਉਂ ਤੁਹਾਡੀ ਰਿਲੀਜ਼ ਹੋਈ? ਕਿਉਂਕਿ ਤੁਸੀਂ ਸਿੱਖ ਵਿਰੋਧੀ ਸੀ। ਔਰ ਸ਼੍ਰੋਮਣੀ Akali Dal ਹੈ, ਜਦ ਤੱਕ ਉਹਦੀ ਸਰਕਾਰ ਰਹੀ ਤੇ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਡੇਰਾ ਜਿਹੜਾ ਆ ਉਹ ਸਰਸੇ ਵਾਲੇ ਦਾ ਚੱਲਣ ਨਹੀਂ ਦਿੱਤਾ, ਖੁੱਲਣ ਨਹੀਂ ਦਿੱਤਾ, ਕਿਸੇ ਤਰ੍ਹਾਂ ਦਾ ਉਹਦਾ ਸਤਸੰਗ ਨਹੀਂ ਹੋਣ ਦਿੱਤਾ। ਇਹ ਸ਼੍ਰੋਮਣੀ Akali Dal ਦੀ ਸਰਕਾਰ ਸੀ। ਔਰ ਮੈਂ ਇਹਦੇ ਉੱਤੇ ਵੀ ਸਬੂਤਾਂ ਸਮੇਤ ਤੁਹਾਡੇ ਸਾਹਮਣੇ ਤੱਥ ਰੱਖੂੰਗਾ ਕਿ ਜਿਹੜੀ ਉਹ ਮਾਫੀ ਵਾਲੀ ਚਿੱਠੀ ਹੈ ਕਿੱਥੇ ਲਿਖੀ ਗਈ, ਕਿਹਨੇ ਲਿਖੀ ਔਰ ਕੌਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਲੈ ਕੇ ਆਇਆ, ਕਿਸ ਕਿਸ ਰੂਪ 'ਚ ਉਹਦੇ ਉੱਤੇ ਡਿਸਕਸ਼ਨ ਹੋਈ ਤੇ ਅਖੀਰ ਤੇ ਜਿਹੜਾ ਗਿਆਨੀ ਗੁਰਬਚਨ ਸਿੰਘ ਤੇ ਬਾਕੀ ਸਿੰਘ ਸਾਹਿਬਾਨ ਨੇ ਹੁਕਮਨਾਮਾ ਜਾਰੀ ਕੀਤਾ ਤੇ ਜਿਹੜਾ ਸਿੱਖ ਭਾਵਨਾਵਾਂ ਨੂੰ, ਰੋਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੂੰ ਵਾਪਸ ਲੈਣਾ ਪਿਆ, ਇਹ ਸਾਰੇ ਜਿਹੜੇ ਤੱਥ ਨੇ ਇਹ ਸਬੂਤਾਂ ਸਮੇਤ ਮੈਂ ਤੁਹਾਡੇ ਸਾਹਮਣੇ ਰੱਖੂੰਗਾ।
ਇੱਕ ਮੈਂ ਇੱਥੇ ਇਹ ਵੀ ਬੇਨਤੀ ਕਰਦਾ ਕਿ ਜਿਹੜਾ Pardeep Kaler ਹੈ, ਜਿਹੜਾ beadbi ਦੇ ਕੇਸਾਂ ਦਾ ਮੁੱਖ ਦੋਸ਼ੀ ਹੈ, ਇਹਦੇ ਇੱਕ ਸੌ ਚੌਂਹਠ ਦੇ ਬਿਆਨ ਵੀ ਅਦਾਲਤ ਵਿੱਚ ਦਰਜ ਨੇ। ਇਹ ਐਸਆਈਟੀ ਕੋਲੇ ਵੀ ਇਹ ਰਿਮਾਂਡ ਤੇ ਰਿਹਾ ਆ, ਜਿਹੜੀ ਐਸਪੀਐਸ ਪਰਮਾਰ ਵਾਲੀ ਹੈ, ਉਹਨਾਂ ਨੇ ਇਨਵੈਸਟੀਗੇਸ਼ਨ ਵੀ ਕੀਤੀ ਹੈ, ਜਿਹੜੇ beadbi ਦੇ ਕੇਸਾਂ ਦੀ ਜਿਹੜੀ ਐਸਆਈਟੀ ਬਣੀ ਹੈ। ਪਹਿਲੀ ਤੇ ਗੱਲ ਦੱਸ ਦੇਣ ਕਿ ਜੇ ਇਹਦੇ ਕੋਲ ਅਜਿਹੇ ਤੱਥ ਸੀ ਜਿਹੜੇ ਕਿ ਬੜੇ ਗੰਭੀਰ ਹੈ, ਇਹਨੇ ਉੱਥੇ ਐਸਆਈਟੀ ਦੇ ਸਾਹਮਣੇ ਉਹਨਾਂ ਦਾ ਇਜ਼ਹਾਰ ਕੀਤਾ, ਉਹਨਾਂ ਦਾ ਪ੍ਰਗਟਾਵਾ ਕੀਤਾ, ਉਸ ਇਨਵੈਸਟੀਗੇਸ਼ਨ ਦਾ ਹਿੱਸਾ ਬਣਾਇਆ। ਦੂਜੀ ਗੱਲ ਜਿਹੜੀ ਹੈ, ਇੱਕ ਸੌ ਚੌਂਹਠ ਦੇ ਬਿਆਨ ਜਿਹੜੇ ਹੈ, ਜਿਹੜੇ ਕਿ ਇਹਨੇ ਆਪਦੀ ਜ਼ਿੰਦਗੀ ਦਾ ਜੋ ਵੀ ਇਸ ਮੁਤਲਕ ਸੱਚ ਸੀਗਾ ਉਹ ਅਦਾਲਤਾਂ ਦੇ ਸਾਹਮਣੇ ਰੱਖਿਆ, ਇੱਕ ਸੌ ਚੌਂਹਠ ਦੇ ਬਿਆਨਾਂ ਦੇ ਵਿੱਚ ਅਜਿਹਾ ਇਹਨੇ ਪ੍ਰਗਟਾਵਾ ਕਿਉਂ ਨਹੀਂ ਕੀਤਾ? ਅੱਜ ਹੀ ਕਿਉਂ ਅਜਿਹੀਆਂ ਕਹਾਣੀਆਂ ਸ਼ੁਰੂ ਹੋ ਗਈਆਂ ਨੇ? ਇੱਕ ਮਿੱਥੇ ਹੋਏ ਏਜੰਡੇ ਦੇ ਮੁਤਾਬਕ ਪ੍ਰੋਪਗੈਂਡਾ ਜਿਹੜਾ ਆ ਕੀਤਾ ਜਾ ਰਿਹਾ, ਜਿਹਦਾ ਜਿਹਨੂੰ ਰੂਪ ਦੇਣ ਵਾਸਤੇ, ਅੱਗੇ ਵਧਾਉਣ ਵਾਸਤੇ ਸਾਡੇ ਕੁਝ ਪੱਤਰਕਾਰ ਜਿਹੜੇ ਭਾਈਚਾਰਾ ਆ, ਹਾਂਜੀ, ਪੱਤਰਕਾਰ ਵੀਰ ਜਿਹੜੇ ਅੱਗੇ ਆਏ ਨੇ, ਹਾਂਜੀ, ਉਹ ਉਹ ਜਿਹੜਾ ਆ ਉਹ ਸ਼ਰੇਆਮ ਜਿਹੜਾ ਆ ਉਸ ਕੂੜ ਦੇ ਪ੍ਰਚਾਰ ਦੇ ਏਜੰਡੇ ਦਾ ਹਿੱਸਾ ਬਣ ਕੇ ਜਿਹੜੇ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਸਰਕਾਰ ਹੈ, ਉਹਨਾਂ ਦੇ ਇਸ਼ਾਰੇ ਤੇ ਜਿਹੜਾ ਆ ਉਹਨੂੰ ਅੱਗੇ ਵਧਾ ਰਹੇ ਨੇ। ਹੁਣ ਮੈਂ ਇੱਕ ਬੇਨਤੀ ਕਰੂੰਗਾ, ਇੱਕ ਤੁਸੀਂ ਵੀ ਸੁਣਿਆ ਹੋਣਾ ਜੀ, ਜਿਹੜੀ ਐਮ ਐਸ ਜੀ ਟੂ ਹੈ, ਜਿਹੜੀ ਉਹਦੀ ਸਰਸੇ ਵਾਲੇ ਦੀ ਫਿਲਮ ਸੀਗੀ, ਉਹਨੂੰ ਚਲਾਉਣ ਵਾਸਤੇ ਸੌ ਕਰੋੜ ਰੁਪਈਏ 'ਚ ਸਮਝੌਤਾ ਹੋਇਆ। ਬੜੀਆਂ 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 ਖਬਰਾਂ ਬਣੀਆਂ, ਬੜਾ ਮੀਡੀਆ 'ਚ ਚੱਲਿਆ। ਇਹੀ ਲੋਕ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਿਹਾ, ਇੱਕ ਰਤੇਸ਼ ਲੱਖੀ ਜੀ ਤੇ ਇੱਕ ਆ ਪੰਜਾਬ ਟੈਲੀਵਿਜ਼ਨ ਵਾਲਾ, ਹਾਂਜੀ, ਤੇ ਹੋਰ ਵੀ ਬਖਸ਼ੇ ਤੇ ਕਿਸੇ ਨੇ ਵੀ ਨਹੀਂ ਗਾ, ਬਹੁਤ ਵਿਰਲੇ ਨੇ, ਹੈਗੇ ਨੇ ਸੱਜਣ ਜਿਹੜੇ ਸੱਚੀ ਸੁੱਚੀ ਪੱਤਰਕਾਰੀ ਕਰਦੇ ਨੇ। ਐ ਨੱਪ ਕਿੱਲੀ ਦਿੱਤੀ ਸਾਰੇ ਪ੍ਰਿੰਟ ਮੀਡੀਆ, ਨੈਸ਼ਨਲ ਮਤਲਬ ਇਲੈਕਟ੍ਰੋਨਿਕ ਮੀਡੀਆ ਜੀ, ਸੌ ਕਰੋੜ ਰੁਪਈਏ ਚ ਸੌਦਾ ਹੋਇਆ ਸੀਗਾ ਐਮ ਐਸ ਜੀ ਦਾ ਟੂ ਦਾ ਚਲਾਉਣ ਦਾ, ਤੇ ਅਕਸ਼ੈ ਕੁਮਾਰ ਦੀ ਕੋਠੀ ਦੇ ਵਿੱਚ ਹੋਇਆ ਸੀਗਾ ਤੇ ਉਹ ਮੀਡੀਏਟਰ ਸੀਗਾ। ਤੇ ਕੀਤਾ ਕਿਹਨੇ ਸੀਗਾ? ਸਾਬਕਾ ਐਮ ਐਲ ਏ ਹਰਬੰਸ ਸਿੰਘ ਜਲਾਲ ਨੇ। ਤੇ ਮੇਰਾ ਖਿਆਲ ਕਿਸੇ ਵੀ ਚੈਨਲ ਨੇ ਉਹਦੀ ਇੰਟਰਵਿਊ ਨਹੀਂ ਛੱਡੀ ਹੋਣੀ ਵੀ ਜਲਾਲ ਸਾਹਿਬ ਤੁਸੀਂ ਦੱਸੋ, ਹਾਂਜੀ ਬੜੀ ਵੱਡੀ ਗੱਲ ਹੈ ਜੀ, ਤੁਸੀਂ ਬੜਾ ਸੱਚ ਸਾਹਮਣੇ ਲਿਆ ਰਹੇ ਜੀ। ਇਹੀ ਕੋਈ ਚੱਲਦਾ ਰਿਹਾ ਨਾ।
ਜਲਾਲ ਝੂਠਾ ਪੈ ਗਿਆ, ਝੂਠ ਕੂੜ ਨੰਗਾ ਹੋ ਗਿਆ। ਅੱਜ ਜਲਾਲ ਦਾ ਕੋਈ ਨਾਂ ਲੈਂਦਾ? ਫਿਰ ਇੱਕ ਬੀਬੀ ਸ਼ਬਦ ਬੜਾ ਪਵਿੱਤਰ ਹੈ ਸਾਡੇ ਧਰਮ 'ਚ, ਸਾਡੇ ਸਮਾਜ 'ਚ। ਮੈਂ ਬੀਬੀ ਤੇ ਨਹੀਂ ਕਹੂੰਗਾ, ਪਰ ਮੈਂ ਖੱਚ ਜਨਾਨੀ ਜ਼ਰੂਰ ਕਹੂੰਗਾ। ਉਹ ਵੀਰਪਾਲ ਕੌਰ, ਪਤਾ ਨਾ, ਸੁਣਿਆ ਨਾ ਵੀਰਪਾਲ ਕੌਰ, ਉਹ ਸਰਸੇ ਵਾਲੇ ਦੀ ਚੇਲੀ, ਗੁਫਾ ਵਾਲੀ ਸੇਵਾ ਕਰਨ ਵਾਲੀ। ਹਾਂਜੀ, ਉਹ ਜਨਾਨੀ ਆਉਂਦੀ ਹੈ ਖੱਚ, ਉਹ ਕਹਿੰਦੀ ਹੈ ਜੀ ਪੋਸ਼ਾਕ ਜਿਹੜੀ ਹੈ ਦੋ ਹਜ਼ਾਰ ਸੱਤ 'ਚ ਜਿਹੜੀ ਸਲਾਬਤਪੁਰੇ ਡੇਰੇ 'ਚ ਪਾਈ ਸੀ ram rahim ਨੇ, ਉਹ sukhbir singh badal ਨੇ ਭੇਜੀ ਸੀ। ਚਲੋ ਉਹ ਵੀ ਅਸੀਂ ਰੌਲਾ ਰੱਪਾ ਪਾ ਪੂ ਕੇ ਤੱਥ ਤੁੱਥ ਕੱਢ ਕੇ ਸਾਰੀਆਂ ਗੱਲਾਂ ਕਰ ਕੁਰ ਕੇ ਅਸੀਂ ਝੂਠੀ ਕੀਤੀ। ਅੱਜ ਉਹ ਖੱਚ ਜਨਾਨੀ ਨਹੀਂ ਲੱਭਦੀ ਤੇ ਲੋਕਾਂ ਨੂੰ ਵੀ ਭੁੱਲ ਗਿਆ ਚੇਤਾ ਕਿ ਉਹ ਖੱਚ ਜਨਾਨੀ ਵੀ ਵੀਰਪਾਲ ਕੌਰ ਵੀ ਸਾਹਮਣੇ ਆਈ ਸੀ। ਫਿਰ ਇੱਕ ਆਈਪੀਐਸ ਅਫਸਰ, ਬੜੇ ਸੀਨੀਅਰ ਆਈਪੀਐਸ ਅਫਸਰ, ਡੀਜੀਪੀ ਲੈਵਲ ਦੇ ਬੰਦੇ, ਤੇ ਮਹਾਂ ਗੰਦਾ ਤੇ ਮਹਾਂ ਝੂਠਾ ਬੰਦਾ ਤੇ ਮਹਾਂ ਕਰਪਟ ਬੰਦਾ ਸ਼ਸ਼ੀਕਾਂਤ, ਜਿਹਨੂੰ ਮੈਂ ਵੀ ਅਦਾਲਤ ਵਿੱਚ ਖਿੱਚਿਆ ਸੀਗਾ। ਹਾਂਜੀ, ਮੇਰੇ ਬਾਰੇ ਵੀ ਇਹਨੇ ਕੋਈ ਬਕਵਾਸ ਕੀਤੀ ਸੀ ਤੇ ਮੈਂ ਅਦਾਲਤ ਦੇ ਵਿੱਚ ਫਿਰ ਮਾਣ ਮਾਣਹਾਨੀ ਦਾ ਕੇਸ ਕੀਤਾ ਸੀਗਾ, ਫਿਰ ਤਰਲੇ ਮਾਰ ਮਾਰ ਕੇ ਛੁੱਟਿਆ ਸੀ। ਮੇਰੇ ਕੋਲੇ ਅੱਜ ਵੀ ਉਹਦਾ ਐਫੀਡੇਵਿਟ ਪਿਆ ਹੈ। ਉਹਨੇ ਵੀ ਗੱਲ ਕੀਤੀ ਕਿ ਜਿਹੜੀ ਪੋਸ਼ਾਕ ਹੈ ਉਹ sukhbir singh badal ਨੇ ਭੇਜੀ ਸੀ, ਤੇ ਬਾਅਦ ਚ ਮੁੱਕਰ ਗਿਆ। ਜਦੋਂ ਨਾਸਾਂ ਤੇ ਵੱਜੀਆਂ ਤੇ ਮੁੱਕਰ ਗਿਆ। ਹਾਂਜੀ, ਕਹਿੰਦਾ ਜੀ ਨਹੀਂ ਜੀ, ਆਹ ਆ ਜੀ, ਉਹ ਆ ਜੀ, ਫਿਰ ਮਿੱਟੀ ਪਾਉਣ ਲੱਗ ਪੈਂਦੇ ਆ। ਉਹ ਸ਼ਸ਼ੀਕਾਂਤ ਕਿੱਥੇ ਹੈ ਜਿਹਦੀ ਗੱਲ ਨੂੰ ਜੀ ਸ਼ਸ਼ੀਕਾਂਤ ਜਿਹੜੇ ਇੰਟੈਲੀਜੈਂਸ ਦੇ ਅਫਸਰ ਸੀਗੇ, ਹੈੱਡ ਸੀਗੇ, ਉਹਨਾਂ ਨੇ ਆ ਪ੍ਰਗਟਾਵਾ ਕੀਤਾ ਜੀ, ਆਹ ਕੀਤਾ ਜੀ। ਹੁਣ ਇਹ ਕਹਿੰਦਾ ਹੈ ਕਿ ਜੀ ਸਵਿਫਟ ਕਾਰ ਤੇ ਦੋ ਹਜ਼ਾਰ ਬਾਰਾਂ ਦੀਆਂ ਚੋਣਾਂ ਦੇ ਵਿੱਚ ਸਮਰਥਨ ਲੈਣ ਵਾਸਤੇ ਰਾਤ ਨੂੰ sukhbir singh badal ਇੱਕ ਸਵਿਫਟ ਕਾਰ ਤੇ ਡੇਰੇ ਦੇ ਵਿੱਚ ਆਉਂਦੇ ਨੇ। ਗੁਰੂਆ ਬੜੀ ਵੱਡੀ ਗੱਲ ਹੈ, ਤੁਹਾਡੇ ਕੋਲ ਸਬੂਤ ਹੋਣਾ, ਕੋਈ ਸੀਸੀਟੀਵੀ ਹੋਊਗੀ, ਕੋਈ ਫੋਟੋ ਹੋਊਗੀ, ਕੋਈ ਤੇ ਸਬੂਤ ਹੋਊਗਾ ਹੀ ਕਿ ਝੁਰਲੂ ਹੀ ਛੱਡਿਆ ਝੂਠ ਵਾਲਾ, ਜਿਸ ਤਰ੍ਹਾਂ ਪਹਿਲਾਂ ਛੱਡਦੇ ਰਹੇ। ਜ਼ੈਡ ਪਲੱਸ ਸਿਕਿਉਰਿਟੀ ਵਾਲਾ ਹੋਵੇ ਤੇ ਰਾਤ ਨੂੰ ਸਵਿਫਟ ਗੱਡੀ ਤੇ ਫਿਰੇ, ਇਹ ਕਦੀ ਹੋ ਸਕਦਾ? ਫਿਰ ਇੱਕ ਕਹਿੰਦਾ ਕਿ ਜੀ sukhbir singh badal ਨੇ ਡੇਰੇ ਸਰਸੇ ਦੇ ਵਿੱਚ ਜਿਹੜੀ ਉਹ ਸਵਿਫਟ ਕਾਰ ਵਾਲੀ, ਦਿੱਲੀ ਦੇ ਵਿੱਚ, ਜੈਪੁਰ ਦੇ ਵਿੱਚ ਸਮੇਂ-ਸਮੇਂ ਤੇ ਮੁਲਾਕਾਤਾਂ ਕੀਤੀਆਂ। ਯਾਰ ਕੋਈ ਤੇ ਸਬੂਤ ਲੈ ਕੇ ਆਓ, ਕੋਈ ਤੇ ਸਬੂਤ ਲੈ ਕੇ ਆਓ। ਹੁਣ ਇੱਕ ਜਸਟਿਸ ਜੋਰਾ ਸਿੰਘ ਨੇ, ਉਹਨਾਂ ਨੇ ਮੇਰਾ ਖਿਆਲ ਮਾਰਚ ਮਹੀਨੇ 'ਚ ਕਿ ਉਸ ਤੋਂ ਬਾਅਦ ਇੱਕ ਇੰਟਰਵਿਊ ਦਿੱਤੀ ਸੀ ਕਿਸੇ ਚੈਨਲ ਨੂੰ, ਸ਼ਾਇਦ ਲੋਕਨਾਥ ਚੈਨਲ ਹੈ, ਜਿਹ 'ਚ ਉਹਨਾਂ ਪ੍ਰਗਟਾਵਾ ਕੀਤਾ ਕਿ ਜਿਹੜੇ beadbi ਦੇ ਘਟਨਾਵਾਂ ਨੇ ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੀ ਹੱਥ ਹੈ। ਬੜੀ ਇੰਟਰਵਿਊ ਚੱਲੀ, ਪਰ ਕਿਸੇ ਪੱਤਰਕਾਰ ਨੇ ਜਿਹੜਾ ਪੰਜਾਬ ਟੈਲੀਵਿਜ਼ਨ ਵਾਲਾ ਜਿਹੜਾ ਨਿੱਕੀ ਨਿੱਕੀ ਗੱਲ ਚੱਕ ਕੇ ਤੇ ਫਿਰ ਵੱਡੀ ਬਣਾਉਂਦਾ ਆ, ਹਾਂਜੀ, ਉਹਦੇ ਤੇ ਕਿਉਂ ਨਹੀਂ ਬੋਲਿਆ? ਜੋਰਾ ਸਿੰਘ ਜਸਟਿਸ ਹੈ ਜਿਹੜਾ ਜੀ, ਜਸਟਿਸ ਜੋਰਾ ਸਿੰਘ ਨੇ ਰਿਪੋਰਟ ਪੇਸ਼ ਕੀਤੀ ਸੀ ਜੀ, ਉਹ ਓਪਨ ਨਹੀਂ ਕੀਤੀ ਜੀ। ਤੇ ਜਸਟਿਸ ਜੋਰਾ ਸਿੰਘ ਕਹਿੰਦਾ ਕਿ beadbi ਦੀਆਂ ਘਟਨਾਵਾਂ ਦੇ ਵਿੱਚ ਆਮ ਆਦਮੀ ਪਾਰਟੀ ਹੈ, ਤੁਸੀਂ ਉਹਦੇ ਬਾਰੇ ਕਿਉਂ ਨਹੀਂ ਜੀ ਬੋਲਦੇ? ਹੁਣ ਮੈਂ ਇੱਕ ਬੇਨਤੀ ਕਰਦਾ ਕਿ ਦੋ ਹਜ਼ਾਰ ਸੱਤ ਦੇ ਵਿੱਚ ਪਹਿਲੀ ਵਾਰ ਇਹਨਾਂ ਦਾ ਪੋਲੀਟੀਕਲ ਵਿੰਗ ਬਣਦਾ ਡੇਰੇ ਸਰਸੇ ਦਾ, ਤੇ ਦੋ ਹਜ਼ਾਰ ਸੱਤ ਦੇ ਵਿੱਚ ਇਹ ਕਾਂਗਰਸ ਦੀ ਓਪਨਲੀ ਸਪੋਰਟ ਕਰਦੇ ਆ। ਦੋ ਹਜ਼ਾਰ ਬਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੇ ਉਹਦੇ ਸਾਰੇ ਉਮੀਦਵਾਰ ਜਿਹੜੇ ਆ ਡੇਰੇ ਸਰਸੇ ਪਹੁੰਚਦੇ ਆ, ਹੁਕਮਨਾਮਾ ਹੋਣ ਦੇ ਬਾਵਜੂਦ ਜਾ ਕੇ ਸਪੋਰਟ ਮੰਗਦੇ ਆ ਤੇ ਡੇਰਾ ਸਿਰਸਾ ਉਹਨਾਂ ਦੀ ਫਿਰ ਸਪੋਰਟ ਕਰਦਾ ਹੈ। ਦੋ ਹਜ਼ਾਰ ਸੱਤ ਅਸੀਂ ਮਾਲਵਾ ਜਿਹੜੀ ਸਰਸੇ ਵਾਲੇ ਦੀ ਬੈਲਟ ਹੈ ਉੱਥੋਂ ਬੁਰੀ ਤਰ੍ਹਾਂ ਹਾਰੇ, ਸੀਟਾਂ ਹੀ ਨਹੀਂ ਆਈਆਂ। ਦੋ ਹਜ਼ਾਰ ਬਾਰਾਂ 'ਚ ਬੁਰੀ ਤਰ੍ਹਾਂ ਹਾਰੇ ਤੇ ਦੋ ਹਜ਼ਾਰ ਸਤਾਰਾਂ 'ਚ ਅਸੀਂ ਉੱਥੋਂ ਬੁਰੀ ਤਰ੍ਹਾਂ ਹਾਰੇ। ਤੇ ਦੋ ਹਜ਼ਾਰ ਸੱਤ 'ਚ ਜੇ ਸਰਕਾਰ ਬਣੀ, ਬਾਰਾਂ 'ਚ ਸਰਕਾਰ ਬਣੀ ਤੇ ਮਾਝੇ ਤੇ ਦੁਆਬੇ ਦੇ ਸਿਰ ਤੇ ਬਣੀ। ਇੱਥੇ ਕਹਿੰਦੇ ਵੋਟਾਂ ਦੀ ਖਾਤਰ ਉਹਦਾ ਜੀ ਆਹ ਕਰਤਾ ਜੀ ਉਹ ਕਰਤਾ। ਵੋਟਾਂ ਪਾਈਆਂ ਕਦੋਂ ਤੇ ਪਵਾਈਆਂ ਕਦੋਂ, ਮੰਗੀਆਂ ਕਦੋਂ? ਜਿਨ੍ਹਾਂ ਨੇ ਮੰਗੀਆਂ ਉਹਨਾਂ ਫੁੱਫੜਾਂ ਦਾ ਨਾਂ ਨਹੀਂ ਜੀ ਲੈਂਦੇ, ਉਹਨਾਂ ਦਾ ਜ਼ਿਕਰ ਨਹੀਂ ਜੀ ਕਰਦੇ ਕਿ ਉਹ ਸਿੱਖ ਨਹੀਂ ਗੇ, ਪਰ ਕਿਉਂਕਿ ਉਹ ਕਾਂਗਰਸੀ ਹੈ, ਕਾਂਗਰਸ ਬਰੀ ਕਰਤੀ, ਕਾਂਗਰਸ ਦੇ ਤਾਂ ਹਮਾਇਤੀ ਬਣ ਗਏ। ਹੁਣ ਸਭ ਤੋਂ ਵੱਡਾ ਝੂਠ ਜਿਹੜਾ Pardeep Kaler ਦਾ ਇੱਕ ਹੋਰ ਹੈ, ਉਹ ਕਹਿੰਦਾ ਜੀ ਜਿਹੜਾ ਮੈਂ ਸਰਸੇ ਵਾਲਾ ਡੇਰਾ ਆ ਉਹਦੇ ਪੋਲੀਟੀਕਲ ਵਿੰਗ ਦਾ ਮੁਖੀ ਆ, ਹੈੱਡ ਹੈ, ਜਦ ਕਿ ਪੋਲੀਟੀਕਲ ਵਿੰਗ ਦਾ ਮੁਖੀ ਜਿਹੜਾ ਚੇਅਰਮੈਨ ਹੈ ਉਹ ਰਾਮ ਸਿੰਘ ਹੈ। ਤੁਸੀਂ ਵੀ ਗੂਗਲ ਤੇ ਸਰਚ ਕਰ ਲਿਆ। Pardeep Kaler ਪੰਤਾਲੀ ਮੈਂਬਰੀ ਇਹਨਾਂ ਦੀ ਨੈਸ਼ਨਲ ਕਮੇਟੀ ਆ, ਉਹਦਾ ਇੱਕ ਮੈਂਬਰ ਹੈ। ਇਹਨੇ ਤਾਂ ਐਂ ਸ਼ੋਅ ਕੀਤਾ ਜੀ, ਮਤਲਬ ਸਾਰਾ ਕੁਝ ਹੀ ਰਾਜਨੀਤਿਕ ਜਿਹੜੇ ਫੈਸਲੇ ਮੈਂ ਲੈਂਦਾ ਸੀ, ਰਾਜਨੀਤਿਕ ਲੋਕਾਂ ਨਾਲ ਮੇਰਾ ਹੀ ਸਾਰਾ ਕੁਝ ਸੀਗਾ।
ਤੇ ਹੁਣ ਤੁਸੀਂ ਦੇਖੋ ਕਿ ਬੀਬਾ ਜੀ ਜਿਹੜੇ ਨੇ, ਉਹ ਕਹਿੰਦਾ ਕਿ ਬੀਬਾ ਜੀ ਦੀ ਮਦਦ ਕਰਦੇ ਰਹੇ। ਦੋ ਹਜ਼ਾਰ ਨੌ ਚ ਬੀਬਾ ਜੀ ਆਪਣੇ ਬਲਬੂਤੇ ਜਿੱਤੇ, ਦੋ ਹਜ਼ਾਰ ਚੌਦਾਂ ਜਿੱਤੇ, ਤੇ ਦੋ ਹਜ਼ਾਰ ਉੱਨੀ ਉਦੋਂ ਮੈਂ ਪੁੱਛਦਾ ਇਹਨਾਂ ਪੱਤਰਕਾਰਾਂ ਨੂੰ ਤੇ ਉਹ ਜਿਹੜਾ ਮਾਂ ਚਵਲਿਆ Pardeep Kaler ਕਿ ਉਦੋਂ ਬੀਬਾ ਦੀ ਜਿਹੜੀ ਮੱਧ ਹੈ ਦੋ ਹਜ਼ਾਰ ਉੱਨੀ ਚ ਤੇ ਹੁਣ ਦੋ ਹਜ਼ਾਰ ਚੌਵੀ ਚ ਤੁਹਾਡੇ ਫੁੱਫੜ ਨੇ ਆਣ ਕੇ ਕੀਤੀ, ਉਹ ਫਿਰ ਜਿੱਤੀ ਹੈ। ਜਿੱਤੀ ਕਿ ਨਹੀਂ ਜਿੱਤੀ? ਇਹ ਜਿੱਤਾਂ ਜਿਹੜੀਆਂ ਨੇ ਰੱਬ ਬਖਸ਼ਦਾ ਆ, ਜਦੋਂ ਬਖਸ਼ਦਾ ਆ ਉਹ ਆਪਦੇ ਬਲਬੂਤੇ ਤੇ ਜਿੱਤਦੇ ਰਹੇ ਆ। ਹਾਂਜੀ, ਤੇ ਜੇ ਸਰਸੇ ਵਾਲਿਆਂ ਨੇ ਜਿਨ੍ਹਾਂ ਨੂੰ ਵੋਟਾਂ ਪਾਈਆਂ ਉਹ ਦੋ ਹਜ਼ਾਰ ਸੱਤ ਵੀ ਜਿੱਤੇ, ਦੋ ਹਜ਼ਾਰ ਸੱਤ ਚ ਵੀ ਮਾਲਵਾ ਜਿੱਤੇ, ਬਾਰਾਂ ਚ ਵੀ ਮਾਲਵਾ ਜਿੱਤੇ ਤੇ ਸਤਾਰਾਂ ਚ ਤੇ ਜਿੱਤੇ ਜਿੱਤੇ ਆ। ਹੁਣ ਮੈਂ ਇੱਕ ਬੇਨਤੀ ਕਰਦਾ ਕਿ ਆਹ ਚਿੱਠੀ ਹੈ ਜਿਹੜੀਆਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਸੀ, ਉਹਨਾਂ ਘਟਨਾਵਾਂ ਨੂੰ ਲੈ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਦੋਂ ਘਟਨਾਵਾਂ ਵਾਪਰ ਰਹੀਆਂ ਸੀਗੀਆਂ, ਪੰਜਾਬ ਜਿਹੜਾ ਬੁਰੀ ਤਰ੍ਹਾਂ ਜਿਹੜਾ ਆ ਉਹ ਰੋਸ ਦੇ ਵਿੱਚ ਚੱਲ ਰਿਹਾ ਸੀਗਾ, ਸੰਗਤਾਂ ਜਿਹੜੀਆਂ ਸੜਕਾਂ ਤੇ ਸੀਗੀਆਂ, ਉਹਦੇ ਦਰਮਿਆਨ ਹੀ ਸਤਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਇਹ ਚਿੱਠੀ ਲਿਖੀ, ਜਿਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਅਜਿਹੀਆਂ ਘਟਨਾਵਾਂ ਨੂੰ ਲੈ ਕੇ ਜਿਹੜੀਆਂ ਮੰਦਭਾਗੀਆਂ ਵਾਪਰੀਆਂ, ਉਹਨਾਂ ਨੇ ਪੀੜਾ ਦਾ, ਵੇਦਨਾ ਦਾ, ਪਸ਼ਚਾਤਾਪ ਦਾ ਉਹਨਾਂ ਨੇ ਇਜ਼ਹਾਰ ਕੀਤਾ। ਆ ਰਿਪੋਰਟਿੰਗ ਹੋਈ ਆ ਉਸ ਚਿੱਠੀ ਨੂੰ ਲੈ ਕੇ, ਅਖਬਾਰਾਂ 'ਚ ਖਬਰਾਂ ਲੱਗੀਆਂ ਨੇ ਜਿਹੜੀਆਂ ਸਤਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਦੀ ਚਿੱਠੀ ਹੈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਰਬਾਰ ਸਾਹਿਬ ਮੱਥਾ ਟੇਕ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ ਸੀ। ਆ ਅਜੀਤ ਅਖਬਾਰ ਦੀ ਖਬਰ ਕਿ ਪਸ਼ਚਾਤਾਪ ਦੀ ਭਾਵਨਾ ਨਾਲ ਦਰਬਾਰ ਸਾਹਿਬ ਨਤਮਸਤਕ ਹੋਏ ਬਾਦਲ, ਇਹਦੇ ਵਿੱਚ ਹੀ ਆ ਕਿ ਜਥੇਦਾਰ ਨੂੰ ਚਿੱਠੀ ਦਿੱਤੀ। ਹੁਣ ਤੁਸੀਂ ਦੇਖੋ, ਇਹ ਇੱਕ ਤਰ੍ਹਾਂ ਦੀ ਇਤਿਹਾਸਕ ਚਿੱਠੀ ਹੈ। Akali Dal ਤੇ ਪਹਿਲੇ ਦਿਨ ਤੋਂ ਹੀ ਜਦੋਂ ਇਹ ਘਟਨਾਵਾਂ ਵਾਪਰ ਰਹੀਆਂ ਸੀਗੀਆਂ, ਪੀੜਾ ਦੇ ਵਿੱਚੋਂ ਲੰਘ ਰਿਹਾ ਸੀਗਾ। ਇੱਕ ਆਪਣੇ ਆਪ ਨੂੰ ਇਤਿਹਾਸਕਾਰ ਕਹਿੰਦਾ ਹੈ ਪੱਤਰਕਾਰ, ਸੀਨੀਅਰ ਪੱਤਰਕਾਰ ਜਗਤਾਰ ਸਿੰਘ ਜੀ, ਜਿਸ ਦਿਨ ਇਹ ਚਿੱਠੀ ਫਿਰ ਦੁਬਾਰਾ ਚਰਚਾ ਚ ਆਉਂਦੀ ਆ ਕੁਝ ਦਿਨ ਪਹਿਲਾਂ, ਤੇ ਸ਼ਾਮਾਂ ਨੂੰ ਡਿਬੇਟ ਕਰਦੇ ਨੇ ਮਹਾਂਪੁਰਸ਼, ਕੀ ਨਾਂ ਦਾ ਰੰਧਾਵੇ ਦਾ ਕੀ ਨਾਂ ਆ, ਹਰਜਿੰਦਰ ਰੰਧਾਵਾ, ਉਹ ਕਰਦੇ ਨੇ। ਨਾਲ ਇੱਕ ਸਭ ਤੋਂ ਦੁਨੀਆ ਦੇ ਸਿਆਣੇ ਹਮੀਰ ਸਿੰਘ, ਜਿਹੜੇ ਕਹਿੰਦੇ ਆ ਕਿ ਮੇਰੇ ਤੋਂ ਵੱਧ ਸਿਆਣਾ ਹੀ ਕੋਈ ਨਹੀਂ, ਉਹ ਬੈਠੇ ਹੁੰਦੇ ਆ। ਤੇ ਜਗਤਾਰ ਸਿੰਘ ਜੀ ਕਹਿੰਦੇ ਆ ਜੀ ਮੇਰੇ ਕੋਲ ਤਾਂ ਸਾਰਾ ਰਿਕਾਰਡ ਹੈ ਜੀ, ਇਹ ਚਿੱਠੀ ਆਈ ਕਿੱਥੋਂ, ਇਹ ਤੇ ਹੈ ਹੀ ਨਹੀਂ, ਇਹ ਹੁਣ ਹੀ ਕਿਉਂ ਬਣਾਈ ਗਈ, ਹੁਣ ਹੀ ਕਿਉਂ ਲਿਆਂਦੀ ਗਈ? ਉਹਨੂੰ ਸੀਗਾ ਸ਼ਾਇਦ ਅਖਬਾਰਾਂ 'ਚ ਰਿਪੋਰਟਿੰਗ ਨਹੀਂ ਹੋਈ। ਹਾਂਜੀ, ਮਤਲਬ ਇਹ ਨਹੀਂ ਵੀ ਮੈਂ ਦੇਖ ਹੀ ਲਵਾਂ, ਕੋਈ ਰਿਕਾਰਡ ਹੀ ਫੋਲ ਕੇ ਦੇਖ ਲਾਂ, ਕੋਈ ਗੂਗਲ ਤੇ ਸਰਚ ਕਰ ਲਾਂ। ਉਹਨੇ ਜੀ ਬਿਲਕੁਲ ਹੀ ਝੁਠਲਾਤਾ ਤੇ ਉਹਨੇ Akali Dal ਨੂੰ ਕਟਹਿਰੇ 'ਚ ਖੜਾ ਕਰਤਾ। ਤੇ ਮੈਂ ਪੁੱਛਣਾ ਜਗਤਾਰ ਸਿੰਘ, ਤੂੰ ਮਾਫੀ ਮੰਗੀ? ਸ਼੍ਰੀ ਅਕਾਲ ਤਖਤ ਸਾਹਿਬ ਤੇ ਗਈ ਹੋਈ ਚਿੱਠੀ ਦੀ ਮਾਫੀ ਮੰਗੀ ਜਿਹੜਾ ਤੂੰ ਝੂਠ ਬੋਲਿਆ? ਪੰਥ ਕੋਲ ਮਾਫੀ ਮੰਗੀ? Akali Dal ਦੇ ਵਿਰੁੱਧ ਜੋ ਤੂੰ ਝੂਠ ਬੋਲਿਆ ਉਸ ਦਿਨ, ਉਹਦੀ ਮਾਫੀ ਮੰਗੀ ਕਿ ਮੈਂ Akali Dal ਬਾਰੇ ਰਿਪੋਰਟਿੰਗ ਗਲਤ ਕੀਤੀ ਹੈ, ਸਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਮਰਹੂਮ ਨੇ ਉਹਨਾਂ ਬਾਰੇ ਮੈਂ ਗਲਤ ਰਿਪੋਰਟਿੰਗ ਕੀਤੀ ਹੈ? ਤੁਸੀਂ ਜੋ ਕਹਦੇ ਹੋ ਸੱਚ ਹੈ, ਤੇ ਸੱਚ ਨੂੰ ਤੁਸੀਂ ਝੂਠ ਬਣਾ ਕੇ ਪੇਸ਼ ਕਰਦੇ ਹੋ। ਤੁਸੀਂ ਠੇਕਾ ਲਿਆ? ਪਤਾ ਨਹੀਂ ਕਿੱਥੋਂ ਤੁਸੀਂ ਆਏ ਜੇ ਅੱਗ ਲਾਉਣ ਵਾਲੇ। ਆ ਜਸਟਿਸ ਜੋਰਾ ਸਿੰਘ ਦੀ ਇੰਟਰਵਿਊ ਹੋਈ ਹੈ, ਜਿਹਦੇ ਚੋਂ ਕਹਿੰਦਾ ਕਿ ਸਾਬਕਾ ਜਸਟਿਸ ਤੇ ਆਪ ਦੇ ਵੱਡੇ ਲੀਡਰ ਸਾਬਕਾ ਜਸਟਿਸ ਤੇ ਆਪ ਦੇ ਵੱਡੇ ਲੀਡਰ ਜੋਰਾ ਸਿੰਘ ਦਾ ਵੱਡਾ ਦਾਅਵਾ, ਮੇਰੀ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਸੀ ਕਿ ਦੋ ਹਜ਼ਾਰ ਪੰਦਰਾਂ ਚ ਹੋਈਆਂ beadbi ਦੀ ਪਿੱਛੇ ਘਟਨਾਵਾਂ ਪਿੱਛੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਵੀ ਹੱਥ ਸੀ। ਜੇ ਭਗਵੰਤ ਮਾਨ ਚਾਹੇ ਤਾਂ ਮੇਰੇ ਨਾਲ ਅਕਾਲ ਤਖਤ ਸਾਹਿਬ ਤੇ ਬਹਿਸ ਰੱਖ ਲਵੇ, ਮੈਂ ਇੱਕ ਇੱਕ ਸਬੂਤ ਦੇਵਾਂਗਾ। ਇਹ ਲੋਕਨਾਥ ਦੀ ਖਬਰ ਹੈ, ਕਿਸ ਨੇ ਚਲਾਈ? ਹੁਣ ਮੈਂ ਅੱਗੇ ਆਉਣਾ ਆ ਸਤਾਰਾਂ ਮਈ ਦੋ ਹਜ਼ਾਰ ਸੱਤ ਦਾ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਜੋਗਿੰਦਰ ਸਿੰਘ ਵਦਾਂਤੀ ਜੀ ਦਾ ਤੇ ਬਾਕੀ ਸਿੰਘ ਸਾਹਿਬਾਨ ਦਾ ਜਾਰੀ ਕੀਤਾ ਹੋਇਆ ਹੁਕਮਨਾਮਾ ਆ, ਜਿਹਦੇ ਵਿੱਚ ram rahim ਡੇਰਾ ਸਿਰਸਾ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਧਾਰਮਿਕ, ਸਮਾਜਿਕ, ਭਾਈਚਾਰਕ ਤੇ ਰਾਜਸੀ ਸੰਬੰਧ ਨਾ ਰੱਖਣ ਦਾ ਹੁਕਮ ਜਾਰੀ ਕੀਤਾ ਗਿਆ। ਇਸ ਤੋਂ ਬਾਅਦ ਕੀ ਹੁੰਦਾ ਆ ਕਿ ਉਨੱਤੀ ਮਈ ਦੋ ਹਜ਼ਾਰ ਪੰਦਰਾਂ ਇਸ ਹੁਕਮਨਾਮੇ ਤੋਂ ਬਾਅਦ ਤੁਸੀਂ ਦੇਖ ਲਓ ਕਿ ਹੁਕਮਨਾਮਾ ਹੈਗਾ ਸਤਾਰਾਂ ਮਈ ਦਾ ਤੇ ਦੋ ਹਫ਼ਤੇ ਵੀ ਨਹੀਂ ਲੰਘਦੇ ਕਿ ਅਗਨੀਵੇਸ਼, ਜਿਹੜੇ ਅਗਨੀਵੇਸ਼ ਨੇ ਉਹ ਉਨੱਤੀ ਮਈ ਨੂੰ ਸਰਸੇ ਵਾਲੇ ਦੀ ਚਿੱਠੀ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੁੰਦੇ ਨੇ। ਨਾਲ ਉਹਨਾਂ ਨੇ ਆਪ ਦੀ ਚਿੱਠੀ ਵੀ ਲਾਈ ਹੈ, ਜਿਹੜੀ ਕੋਈ ਧਰਮ ਸੰਸਦ ਬਣਾਈ ਹੈ ਵੱਖਰੇ ਵੱਖਰੇ ਧਰਮਾਂ ਦੀ, ਉਹ ਵੀ ਚਿੱਠੀ ਉਹਨਾਂ ਨੇ ਲਾਈ ਹੈ। ਆਹ ਜਿਹੜਾ ਆ ਉਹ ਚਿੱਠੀ ਆ ਜਿਹੜੀ ram rahim ਦੀ ਚਿੱਠੀ ਹੈ। ਇਹਦੇ 'ਚ ਕਹਿੰਦੇ ਆ ਜੀ ਉਹਦੇ ਵਿੱਚ ਮਾਫੀ ਵਿੱਚ ਸ਼ਬਦ ਬਾਅਦ ਚ ਵਾੜ ਦਿੱਤਾ ਗਿਆ। ਹੁਣ ਇੱਥੋਂ ਜਹੇਦਾਰ ਸਾਹਿਬ ਤੋਂ ਸ਼ੁਰੂ ਹੁੰਦੀ ਹੈ ਤੇ ਥੱਲੇ ਜਾ ਕੇ ਕੁਦਰਤੀ ਹੈ ਕਿ ਆਪਾਂ ਆਪ ਦਾ ਵਿਸ਼ਵਾਸ ਪਾਤਰ ਜਾਂ ਦੂਸਰਾ ਤੀਸਰਾ ਲਿਖਦੇ ਆ, ਉਹਨੇ ਖਿਮਾ ਦਾ ਜਾਚਕ ਲਿਖਿਆ, ਥੱਲੇ ਪੂਰਾ ਨਾਂ ਲਿਖ ਕੇ ਉਤਲੇ ਬੰਨੇ ਸਾਈਨ ਕੀਤੇ ਹੈ। ਕਿੱਥੋਂ ਐਂਟਰ ਕਰਤਾ ਜੀ, ਪਤਾ ਨਹੀਂ ਕਿਹੜੀ ਗੱਲ ਬਣਾਈ ਜਾਂਦੇ ਆ। ਆ ਉਹਦੀ ਚਿੱਠੀ ਆ ਜਿਹੜੀ ਉਹ ਨਾਲ ਲਾ ਕੇ ਅਗਨੀਵੇਸ਼ ਦੇ ਕੇ ਗਿਆ, ਸਰਵ ਧਰਮ ਸੰਸਦ। ਇਹ ਵੀ ਉਨੱਤੀ ਮਈ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨੂੰ ਦਿੱਤੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਰਿਕਾਰਡ ਦਾ ਹਿੱਸਾ ਆ। ਆ ਵੀਹ ਛੇ ਪੰਦਰਾਂ, ਵੀਹ ਜੂਨ ਦੋ ਹਜ਼ਾਰ ਪੰਦਰਾਂ ਦਾ ਪ੍ਰੈਸ ਨੋਟ ਆ ਡੇਰੇ ਦਾ, ਝੂਠੇ ਸਾਧ ਦਾ, ਜਿਹਦੇ ਵਿੱਚ ਉਹਨੇ ਇਹ ਘਟਨਾਵਾਂ ਬਾਰੇ ਗੱਲ ਕੀਤੀ ਹੈ ਵੀ ਅਸੀਂ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ ਨਕਲ ਜਾਂ ਬਰਾਬਰੀ तो क्या ऐसी कल्पना भी नहीं कर सकते। मानवता के हित में हम रूहानियत के सच्चे रहबर सतगुरु सरबंसदानी गुरु गोबिंद सिंह जी व गुरु पंथ से क्षमा चाहते हैं। ਇਹ ਵੀਹ ਛੇ ਦੋ ਹਜ਼ਾਰ ਪੰਦਰਾਂ ਦਾ ਪ੍ਰੈਸ ਨੋਟ ਹੈ ਸਰਸੇ ਵਾਲੇ ਦਾ। ਮੈਂ ਇਹ ਇਹ ਸਭ ਸ਼ੈਤਾਨੀ ਚਾਲਾਂ ਨੇ ਉਹਦੀਆਂ। ਮੈਂ ਉਹਨੂੰ ਇਹ ਇਹ ਇਹਨਾਂ ਗੱਲਾਂ ਕਰਕੇ ਬਰੀ ਨਹੀਂ ਕਰਦਾ, ਇਹ ਨਾ ਸਮਝਿਆ ਜੀ ਮੈਂ ਉਹਨੂੰ ਡਿਫੈਂਡ ਕਰਦਾ ਹਾਂ। ਆਹ ਅਗਨੀਵੇਸ਼ ਜੀ ਚਿੱਠੀਆਂ ਦੇ ਰਹੇ ਨੇ। ਇੱਕ ਹੀ ਲਿਖਿਆ ਆ, Swami Agnivesh accompanied by Father Damania Manuel hands over an apology letter from Dera Sacha Sauda, letter Gurmeet Ram Rahim Singh to the Sikh clergy headed by Akal Takht Jathedar Joginder Singh Vedanti at the Akal Takht Secretariat within the Golden Temple Complex in Amritsar on Tuesday ਉਨੱਤੀ ਮਈ ਦੋ ਹਜ਼ਾਰ ਪੰਦਰਾਂ। ਫਿਰ ਸਿੰਘ ਸਾਹਿਬ ਨੇ ਕੀ ਕੀਤਾ, ਜਥੇਦਾਰ ਦੋ ਹਜ਼ਾਰ ਇਹ ਸਤਾਰਾਂ ਦੀ, ਸੌਰੀ ਸੱਤ ਦੀ ਹੈ, ਦੋ ਹਜ਼ਾਰ ਉਨੱਤੀ ਮਈ ਦੋ ਹਜ਼ਾਰ ਸੱਤ ਅਗਨੀਵੇਸ਼ ਵਾਲੀ ਜਿਹੜੀ ਚਿੱਠੀ ਲੈ ਕੇ ਆਉਂਦਾ। ਫਿਰ ਇਹਦੇ ਉੱਤੇ ਸਤਾਈ ਜੂਨ ਦੋ ਹਜ਼ਾਰ ਸੱਤ ਨੂੰ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਜਿਹੜੀ ਸੱਚੇ ਸੌਦੇ ਵਾਲੇ ਦੀ ਝੂਠੇ ਸਾਧ ਵਾਲੀ ਜਿਹੜੀ ਚਿੱਠੀ ਅਗਨੀਵੇਸ਼ ਲੈ ਕੇ ਆਇਆ ਸੀ, ਉਹਦੇ ਉੱਤੇ ਸਿੰਘ ਸਾਹਿਬਾਨ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਇਕਬਾਲ ਸਿੰਘ ਜਥੇਦਾਰ ਆਨੰਦਗੜ੍ਹ, ਇੱਕ ਜਥੇਦਾਰ ਹੁੰਦੇ ਸੀਗੇ ਇਹ ਇਹ ਹਜੂਰ ਸਾਹਿਬ ਵਾਲੇ ਆ ਤੇ ਇੱਕ ਜਿਹੜੇ ਚੜ੍ਹਾਈ ਕਰਕੇ ਉੱਥੋਂ ਵਾਲੇ ਅਨੰਦਪੁਰ ਸਾਹਿਬ ਵਾਲੇ, ਉਹ ਬੈਠੇ ਆ ਪੰਜ ਸਿੰਘ ਸਾਹਿਬਾਨ। ਇਹਨਾਂ ਨੇ ਸਤਾਈ ਜੂਨ ਦੋ ਹਜ਼ਾਰ ਸੱਤ ਨੂੰ ਉਸ ਚਿੱਠੀ ਤੇ ਬਕਾਇਦਾ ਵਿਚਾਰ ਕੀਤੀ। ਆਹ ਖਬਰ ਹੈ, ਹਾਂਜੀ, ਅਖਬਾਰ ਦੀ ਖਬਰ ਹੈ, ਜਿਹਦੇ ਵਿੱਚ Sikh head priest hold a meeting inside the Golden Temple complex in Amritsar, India, Wednesday, June ਸਤਾਈ ਦੋ ਹਜ਼ਾਰ ਸੱਤ। A crucial meeting of uh, top Sikh clerics started Wednesday afternoon to take stock of the situation in the wake of an apology reportedly tendered by Dera Sacha Sauda Chief Gurmeet Ram Rahim Singh, who is accused of hurting religious sentiments of Sikhs, according to a news report. ਤੁਸੀਂ ਦੱਸ ਦਿਓ, ਫਿਰ ਤੁਸੀਂ ਦੱਸੋ, ਫਿਰ ਹੋਰ ਦੇਖੋ, ਆ ਚੌਵੀ ਮਾਰਚ ਦੋ ਹਜ਼ਾਰ ਉੱਨੀ ਦੀ ਅੰਮ੍ਰਿਤਸਰ ਸਾਹਿਬ ਦੀ ਖਬਰ ਹੈ, ਚੀਫ ਖਾਲ ਚੀਫ ਖਾਲਸਾ ਦੀਵਾਨ ਦੇ ਪ੍ਰੋਗਰਾਮ ਦੀ, ਜਿਹਦੇ ਵਿੱਚ ਰਾਜ ਸਭਾ ਦੇ ਸਾਬਕਾ ਮੈਂਬਰ ਤਰਲੋਚਨ ਸਿੰਘ ਪ੍ਰਗਟਾਵਾ ਕਰਦੇ ਹੈ ਕਿ ਜਿਹੜੀ ਦੋ ਹਜ਼ਾਰ ਸੱਤ ਚ ਚਿੱਠੀ ਲਿਖੀ ਸੀ ਉਹਦਾ ਮੈਟਰ ਮੈਂ ਲਿਖਿਆ ਸੀ, ਦਸਤਖਤ ram rahim ਦੇ ਸੀ। ਉਹ ਕਹਿੰਦੇ ਚਿੱਠੀ ਮੈਂ ਤਿਆਰ ਕੀਤੀ ਹੈ ਜਿਹੜੀ ਅਗਨੀਵੇਸ਼ ਲੈ ਕੇ ਆਇਆ, ਦਸਤਖਤ ਉੱਤੇ ram rahim ਦੇ ਸੀਗੇ। ਹੁਣ ਉਹ ਕੀ ਕਹਿੰਦਾ ਆ, ਰਾਜ ਸਭਾ ਦੇ ਸਾਬਕਾ ਮੈਂਬਰ ਤਰਲੋਚਨ ਸਿੰਘ ਨੇ ਦਾਅਵਾ ਕੀਤਾ ਹੈ ਕਿ ਜਿਸ ਚਿੱਠੀ ਦੇ ਆਧਾਰ ਤੇ ਡੇਰਾ ਸਿਰਸਾ ਮੁਖੀ ram rahim ਨੂੰ ਸਾਲ ਦੋ ਹਜ਼ਾਰ ਪੰਦਰਾਂ ਦੌਰਾਨ ਮਾਫੀ ਦਿੱਤੀ ਗਈ ਸੀ, ਉਹ ਚਿੱਠੀ ਅੱਠ ਸਾਲ ਪੁਰਾਣੀ, ਮਤਲਬ ਦੋ ਹਜ਼ਾਰ ਸੱਤ, ਤੇ ਇਹ ਉਹ ਤੇ ਇਹ ਉਹ ਚਿੱਠੀ ਸੀ ਜਿਹੜੀ ਉਹਨਾਂ ਤਰਲੋਚਨ ਸਿੰਘ ਵੱਲੋਂ ਖੁਦ ਤਿਆਰ ਕਰਵਾਈ ਗਈ ਸੀ। ਉਹਨਾਂ ਕਿਹਾ ਕਿ ਡੇਰਾ ਮੁਖੀ ਵੱਲੋਂ ਉਸ ਚਿੱਠੀ ਨੂੰ ਆਰੀਆ ਸਮਾਜ ਆਗੂ ਸਵਾਮੀ ਅਗਨੀਵੇਸ਼ ਸਾਲ ਦੋ ਹਜ਼ਾਰ ਸੱਤ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਲੈ ਕੇ ਪਹੁੰਚਿਆ ਸੀ। ਤਰਲੋਚਨ ਸਿੰਘ ਨੇ ਦਾਅਵਾ ਕੀਤਾ, ਬਸ ਇਹੀ ਹੈ। ਹਾਂਜੀ, ਹੁਣ ਤਰਲੋਚਨ ਸਿੰਘ ਹੋਰਾਂ ਚਿੱਠੀ ਲਿਖੀ, ਅਗਨੀਵੇਸ਼ ਲੈ ਕੇ ਆਇਆ। ਇਹ ਕਹਿੰਦਾ ਕਿ ਦੋ ਹਜ਼ਾਰ ਪੰਦਰਾਂ ਚ ਸਰ sukhbir singh badal ਨੇ ਉਹ ਚਿੱਠੀ ਤਿਆਰ ਕਰਵਾਈ ਸੀ। ਆ ਆ ਸਾਰਾ ਜਿਹੜੀਆਂ ਖਬਰਾਂ ਨੇ ਇਹ ਸਤਲੋਚਨ ਸਿੰਘ ਹੋਰਾਂ ਨਾਲ ਸੰਬੰਧਿਤ ਨੇ, ਜਿਹੜੀਆਂ ਚੀਫ ਖਾਲਸਾ ਦੀਵਾਨ ਦੀਆਂ। Former Rajya Sabha member Tarlochan Singh on Saturday claimed that the Akal Takht had pardoned Dera Sacha Sauda chief Gurmeet Ram Rahim in twenty fifteen on the basis of an hold an old letter brought by Arya Samaj leader Swami Agnivesh on behalf of the Dera head in two thousand seven. ਅੱਜ ਵੀ ਖਬਰਾਂ ਨੇ ਕਿ ਡੇਰੇ ਸਰਸੇ ਨੇ ਦੋ ਹਜ਼ਾਰ ਸੱਤ ਦੇ ਵਿੱਚ ਕਾਂਗਰਸ ਦੀ ਮਦਦ ਕੀਤੀ। ਦੋ ਹਜ਼ਾਰ ਬਾਰਾਂ ਦੀਆਂ ਚੋਣਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਦਾਅਵਾ ਕੀਤਾ ਕਿ ਸਾਨੂੰ ਸੱਚੇ ਸੌਦੇ ਦੀ ਜਿਹੜੀ ਹੈ ਉਹ ਪੂਰੀ ਸਪੋਰਟ ਹਾਸਲ ਹੈ। ਓਪਨਲੀ ਕੀਤਾ, ਮੀਡੀਆ 'ਚ ਕੀਤਾ, ਖਬਰਾਂ ਨੇ। ਆ ਹੁਣ ਜਿਹੜਾ ਰਤੇਸ਼ ਲੱਖੀ ਜੀ ਕਹਿ ਰਹੇ ਆ ਜੀ ਵੀ ਇਹ ਪੋਲੀਟੀਕਲ ਵਿੰਗ ਦਾ ਚੇਅਰਮੈਨ ਸੀਗਾ। ਆ Kaler arrest shifts focus back on sacrilege cases, ਇਹ ਖਬਰ ਹੈ ਹਿੰਦੁਸਤਾਨ ਟਾਈਮਜ਼ ਦੀ ਹੈ। ਉਹ ਕੀ ਕਹਿੰਦੇ ਆ ਕਿ with the arrest of one of the three absconded absconding Sirsa based Dera Sacha Sauda national committee members who cops claim was one of the key conspirator in five sacrilege cases of twenty fifteen। ਇਹ Pardeep Kaler ਬਾਰੇ ਕਿਹਾ ਜਾ ਰਿਹਾ ਹੈ। ਹੁਣ ਤੁਸੀਂ ਮੈਨੂੰ ਦੱਸੋ ਵੀ ਕੱਲੀ ਕੱਲੀ ਚੀਜ਼ ਜਿਹੜੀ ਆ ਮੈਂ ਤੁਹਾਡੇ ਸਾਹਮਣੇ ਰੱਖਤੀ ਹੈ, ਕਿ ਇਹਨਾਂ ਠੇਕਾ ਲਿਆ?